ਚਾਹੋਗੇ ਜੀ?
ਅ, ਦੀਵਾਲੀ ਲੰਘੀ ਹੈ ਹੁਣੇ ਤੇ ਸਾਡੇ ਵੱਲੋਂ ਸਾਰੇ ਪ੍ਰਸ਼ਾਸਨ ਦਾ, ਸਾਰੇ ਪੁਲਿਸ ਡਿਪਾਰਟਮੈਂਟ ਦਾ, ਸਾਰੇ ਅਧਿਕਾਰੀਆਂ, ਜਿੰਨੇ ਵੀ ਵੀਰ ਦੀਵਾਲੀ ਤੇ ਡਿਊਟੀ ਦੇ ਰਹੇ ਸੀ, ਚਾਹੇ ਪੁਲਿਸ ਵਾਲੇ ਸੀ, ਚਾਹੇ ਹੋਰ ਅਧਿਕਾਰੀ ਸੀ, ਉਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਹਲਕੇ 'ਚ ਬਹੁਤ ਵਧੀਆ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜੀਆਂ ਦੀਵਾਲੀ ਦੀਆਂ ਦੁਕਾਨਾਂ ਵੀ ਲੱਗੀਆਂ, ਮਠਿਆਈ ਦੀਆਂ ਵੀ, ਪਟਾਕਿਆਂ ਦੀਆਂ ਵੀ ਆ, ਹਰ ਇੱਕ ਬੰਦੇ ਨੇ ਜਿਹੜੀ ਆਪਦੀ ਦੀਵਾਲੀ ਆ ਵਧੀਆ ਤਰੀਕੇ ਨਾਲ ਮਨਾਈ ਆ। ਸਾਰੇ ਪ੍ਰਸ਼ਾਸਨ ਦਾ ਤੇ ਲੋਕਾਂ ਦਾ ਧੰਨਵਾਦ ਕਰਦੇ ਆ ਵੀ ਬਿਨਾਂ ਕਿਸੇ ਰੌਲੇ ਰੱਪੇ ਤੋਂ ਵਧੀਆ ਤਰੀਕੇ ਨਾਲ ਲੰਘੀ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜੀ ਐਮਐਲਏ ਸਾਹਿਬ ਦੀ ਜਿਹੜੀ ਗੱਲ ਕੀਤੀ ਗਈ ਹੈ ਜੀ ਇਹਨਾਂ ਵੱਲੋਂ?
ਅਸੀਂ ਐਮਐਲਏ ਸਾਹਿਬ ਦਾ ਅੱਜ ਧੰਨਵਾਦ ਕਰਨ ਲਈ ਇੱਥੇ ਇਕੱਠੇ ਹੋਏ ਹਾਂ। ਤਕਰੀਬਨ ਦੀਵਾਲੀ ਤੋਂ ਹਫ਼ਤਾ ਪਹਿਲਾਂ ਇੱਕ ਮੀਟਿੰਗ ਰੱਖੀ ਗਈ ਸੀ, ਜਿਸ ਦੇ ਵਿੱਚ ਐਮਐਲਏ ਸਾਹਿਬ ਸਾਡੇ ਵਿਚਕਾਰ ਆਏ ਸੀ ਔਰ ਸਾਰੇ ਪ੍ਰਸ਼ਾਸਨ ਨੂੰ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਕਿਸੇ ਵੀ ਦੁਕਾਨਦਾਰ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਹੋਣੀ ਚਾਹੀਦੀ, ਚਾਹੇ ਉਹ ਮਠਿਆਈ ਵਾਲੇ ਆ, ਚਾਹੇ ਉਹ ਪਟਾਕਿਆਂ ਵਾਲੇ ਆ, ਚਾਹੇ ਕੱਪੜੇ ਵਾਲੇ ਆ, ਕਿਸੇ ਵੀ ਤਰ੍ਹਾਂ ਦੇ ਵਪਾਰੀ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ ਕਿਸੇ ਵੀ ਵੱਲੋਂ। ਤੇ ਅੱਜ ਅਸੀਂ ਉਹਨਾਂ ਦਾ ਧੰਨਵਾਦ ਕਰਨ ਲੱਗਿਆ। ਦੀਵਾਲੀ ਸਾਡੇ ਸਾਰੇ ਹੀ ਵਪਾਰੀਆਂ ਦੀ ਬਹੁਤ ਹੀ ਸੁਚੱਜੇ ਢੰਗ ਨਾਲ ਬਹੁਤ ਹੀ ਵਧੀਆ ਤਿਉਹਾਰ ਨਿਕਲਿਆ ਹੈ ਔਰ ਅਸੀਂ ਸਾਰੀ ਪੁਲਿਸ ਪ੍ਰਸ਼ਾਸਨ ਦਾ, ਟ੍ਰੈਫਿਕ ਦਾ, ਉਹ ਸਾਰੇ ਹੀ ਫੂਡ ਸੇਫਟੀ ਵਾਲੇ ਹੋ ਗਏ, ਸਾਡੇ ਇੰਸਪੈਕਟਰ ਜਾਂ ਅਫਸਰ ਜੋ ਵੀ ਹੈ, ਕਿਸੇ ਵੀ ਬੰਦੇ ਨੇ ਸਾਨੂੰ ਤੰਗ ਪਰੇਸ਼ਾਨ ਨਹੀਂ ਕਰਿਆ। ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਾਂ ਪ੍ਰਧਾਨ ਜੀ, ਜੇਕਰ ਗੱਲ ਕੀਤੀ ਜਾਵੇ ਪਿਛਲੇ ਸਮਿਆਂ ਦੀ, ਪਿਛਲੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਪੁਲਿਸ ਵੀ ਆਉਂਦੀ ਸੀਗੀ ਤੇ ਸਿਹਤ ਵਿਭਾਗ ਵੀ ਆਉਂਦੀ ਸੀ। ਇਸ ਤਰ੍ਹਾਂ ਅ, ਇਸ ਵਾਰ ਕਿਸ ਤਰ੍ਹਾਂ ਦਾ ਰਿਹਾ ਤਜਰਬਾ ਤੁਹਾਡਾ?
ਇਸ ਤਰ੍ਹਾਂ ਦੇ ਵਿੱਚ ਕੀ ਹੈ ਕਿ ਜੋ ਪੁਲਿਸ ਪ੍ਰਸ਼ਾਸਨ ਦਾ ਬਹੁਤ ਹੀ ਵਧੀਆ ਸਾਡੇ ਨਾਲ ਵਰਤਾਵ ਰਿਹਾ ਹੈਗਾ। ਅੱਜ ਤੋਂ ਪਹਿਲਾਂ ਜੋ ਅ, ਸਾਨੂੰ ਆਉਂਦੀਆਂ ਸੀ ਬਹੁਤ ਵੱਡੀਆਂ ਸਮੱਸਿਆਵਾਂ, ਉਹ ਸਾਨੂੰ ਐਤਕੀ ਕੋਈ ਵੀ ਸਮੱਸਿਆ ਨਹੀਂ ਆਈ।
ਠੀਕ ਹੈ ਜੀ।
ਕਹਿਣਾ ਚਾਹੋਗੇ ਤੁਸੀਂ?
ਆਪਣੇ ਦੀਵਾਲੀ ਦੇ ਉੱਪਰ ਐਤਕੀ ਸਮੱਸਿਆਵਾਂ ਵਪਾਰੀਆਂ ਨੂੰ ਕਿਸੇ ਤਰ੍ਹਾਂ ਦੀ ਕਿਉਂ ਨਹੀਂ ਆਈਆਂ? ਕੋਈ ਐਮਐਲਏ ਸਾਹਿਬ ਨੇ ਇੱਕ ਹਫ਼ਤਾ ਪਹਿਲਾਂ ਪ੍ਰਸ਼ਾਸਨ ਨਾਲ ਤੇ ਵਪਾਰੀਆਂ ਨਾਲ ਮੀਟਿੰਗ ਕੀਤੀ ਸੀਗੀ ਤੇ ਉਹਨਾਂ ਨੂੰ ਵਪਾਰੀਆਂ ਨੂੰ ਇੱਕ ਹਦਾਇਤ ਕੀਤੀ ਸੀਗੀ ਵੀ ਪ੍ਰਸ਼ਾਸਨ ਦੀ ਜਿਹੜੀ ਗਾਈਡਲਾਈਨ ਹੈ ਤੁਸੀਂ ਉਹਦਾ ਪਾਲਣ ਕਰਨਾ ਹੈ ਤੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ। ਤੇ ਵਪਾਰੀਆਂ ਨੇ ਵੀ ਬੜੇ ਸੁਚੱਜੇ ਢੰਗ ਨਾਲ ਪ੍ਰਸ਼ਾਸਨ ਦੀ ਗਾਈਡਲਾਈਨ ਦਾ ਪਾਲਣ ਕੀਤਾ। ਇਸ ਕਰਕੇ ਵਪਾਰੀਆਂ ਨੂੰ ਕੋਈ ਸਮੱਸਿਆ ਨਹੀਂ ਆਈ ਤੇ ਪ੍ਰਸ਼ਾਸਨ ਦਾ ਵੱਲ ਪੂਰਾ ਸਹਿਯੋਗ ਮਿਲਿਆ। ਤੇ ਨਾਲ ਹੀ ਮੈਂ ਐਮਐਲਏ ਸਾਹਿਬ ਨੂੰ ਵਧਾਈ ਦਿੰਦਾ ਵੀ ਇਹ ਜੈਤੋ ਦੇ ਹਲਕੇ ਵਿੱਚ ਪਹਿਲੀ ਵਾਰੀ ਹੋ ਰਿਹਾ ਹੈ ਕਿ ਐਮਐਲਏ ਸਾਹਿਬ ਨੇ ਗਰੀਬ ਰੇਹੜੀ ਲਾਉਣ ਵਾਲਿਆਂ ਨੂੰ ਜਾਂ ਆਪਣੇ ਕੋਈ ਜੈਤੋ 'ਚ ਦੀਵਾਲੀ ਕੋਈ ਕਮਾਉਣ ਆਇਆ ਸੀਗਾ, ਉਹਨਾਂ ਨੂੰ ਆਪਦੇ ਹੱਥਾਂ ਨਾਲ ਫਲ ਫਰੂਟ ਅਤੇ ਮਠਿਆਈ ਦਿੱਤੀ, ਜਿਸ ਦੇ ਨਾਲ ਲੋਕਾਂ 'ਚ ਚੰਗਾ ਪ੍ਰਭਾਵ ਪਿਆ। ਤੇ ਐਮਐਲਏ ਸਾਹਿਬ ਨੇ ਹਰ ਦੁਕਾਨ ਤੇ ਜਾ ਕੇ ਲੋਕਾਂ ਤੋਂ ਪੁੱਛਿਆ ਵੀ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਤਾਂ ਨਹੀਂ। ਸਾਰੇ ਦੁਕਾਨਦਾਰਾਂ ਨੇ ਬੜੀ ਖੁਸ਼ੀ ਜਤਾਈ। ਇਸ ਦੇ ਲਈ ਮੈਂ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ।